ਮੰਮੀ, ਦਰਵਾਜ਼ਾ ਕਾਹਦੇ ਲਈ ਖੋਲਣ ਲੱਗੇ ਹੋ?
ਮੈਂ ਖੋਲਣ ਨੀ ਲੱਗੀ, ਬੰਦ ਕਰਨ ਡਈ ਆ। ਮੈਂ ਤਾਂ ਫਾਹੇ ਲੱਗੀ ਆ, ਸੱਚੀ ਗੱਲ ਵਾ। ਆਹ ਤੇ ਬਹੁਤੀ ਮਾੜੀ ਗੱਲ ਵਾ, ਇੰਨਾ ਪਹਿਰਾ ਦੇਣਾ ਪੈਂਦਾ ਨਾ ਮੈਨੂੰ। ਤੁਸੀਂ ਤੇ ਆਪ ਪਿਓ ਪੁੱਤ ਬਾਹਰ ਨਿਕਲ ਜਾਂਦੇ ਜੇ।
ਤੁਸੀਂ ਕਾਹਦੇ ਲਈ ਜਾਂਦੇ ਹੋ ਅੰਦਰ? ਪਤਾ ਤਾਂ ਹੈਗਾ ਤੁਹਾਨੂੰ ਉਹਦਾ।
ਮੈਂ ਜਾਣਾ ਨੀ। ਮੈਂ ਨੱਕ ਨਹੀਂ ਦਿੱਤਾ ਜਾਣ ਡਿਆ, ਇੰਨੀ ਬੋ ਆਉਣ ਡਈ ਸੀਗੀ। ਤੈਨੂੰ ਕੀ ਪਤਾ ਵਾ, 3-4 ਦਿਨ ਹੋ ਚਲੇ ਆ, ਅੰਤਰੀ ਉੱਤੋਂ ਗਰਮੀ ਇੰਨੀ ਪੈਣ ਡਈ ਆ ਤੇ ਉੱਤੋਂ ਪਸੀਨਾ ਆਣ ਆਣ ਕੇ ਤੇ ਕੱਪੜੇ ਉਹ ਪਾਏ ਸੀ। ਹੁਣ ਮੈਂ ਨਾਲ ਖੜ ਕੇ ਤੇ ਨਵਾਲੀ ਉਹ ਤੇ ਹੁਣ ਕੱਪੜੇ ਕੁੱਪੜੇ ਚੇਂਜ ਕੀਤੇ ਹੀ ਇਹਦੇ।
ਜੇ ਮੰਮੀ ਕਰਨਾ ਹੀ ਆ ਕੰਮ, ਤੁਸੀਂ ਸਾਨੂੰ ਤੇ ਉਡੀਕ ਲੈਂਦੇ। ਜੇ ਕਿਤੇ ਤੁਹਾਨੂੰ ਡੇਗ ਡੂਗ ਦਿੰਦੀ ਕਿਤੇ ਸੱਟ ਫੇਟ ਲਾ ਦਿੰਦੀ ਤੇ।
ਡੀਕਣਾ ਕੀ? ਐਵੇਂ ਡੇਗ ਦਿੰਦੀ। ਇਹਦੇ ਜੋਗੀ ਮੈਂ ਕੱਲੀ ਬੜੀ ਆ, ਡੇਗ ਦਿੰਦੀ ਮੈਨੂੰ। ਐਡਾ ਵਾ ਚੰਦਰਾ ਤੇ ਲੁੱਟ ਪਈ। ਵੇ ਮੇਰੀ ਗੱਲ ਸੁਣ। ਹੁਣ ਪੇਪਰ ਲੈ ਲਾ ਮੇਰੇ ਕੋਲ ਤੇ ਸਾਈਨ ਕਰਾ ਲਾ, ਮੌਕਾ ਹੀ ਓ।
ਚਲੋ ਲਿਆਓ ਹਾਂ।
ਆਹੋ, ਅੱਜ ਤੇ ਕੁਛ ਸੁਧਰੀ ਲੱਗਣ ਡਈ ਮੈਨੂੰ।
ਅੱਛਾ।
ਆਹੋ।
ਪੇਪਰ ਫੜਾਓ ਤੁਸੀਂ ਮੈਨੂੰ।
ਆ ਜਾ, ਆ ਜਾ, ਆ ਲੈ ਫੜ। ਜੇ ਕੁਛ ਬੋਲ ਵੀ ਦਊਗੀ ਨਾ ਤੇ ਗਾੜੀ ਬੋਲੀ ਨਾ।
ਉਹ ਨਹੀਂ ਨਹੀਂ, ਮੈਨੂੰ ਕੀ ਲੋੜ ਆ ਬੋਲਣ ਦੀ?
ਠੀਕ ਵਾ ਨਾ? ਇੱਕ ਵਾਰੀ ਆਪਣਾ ਕੰਮ ਕਰਾ ਲਾ। ਖਲੋ ਜਾ ਇੱਕ ਮਿੰਟ, ਆ ਪੈਨ ਤੇ ਲੈ ਜਾ, ਸਾਈਨ ਕਰਨਾ ਕਰਾਉਣੀ ਓ। ਚੱਲ ਇੱਕ ਵਾਰੀ ਸਾਈਨ ਹੋ ਜਾਣਾ ਤੇ ਸਾਡੇ ਕੋਲੋਂ ਬਲਾ ਲੱਹ ਜੂਗੀ। ਇੱਕ ਭਲਾ ਹੋਵੇ ਮੇਰੀ ਭੈਣ ਦਾ ਵਿਚਾਰੀ ਦਾ, ਜਿਹਨੇ ਸਲਾਹ ਦੇਤੀ ਆ। ਚਲੋ ਮੁਸੀਬਤ ਤੋਂ ਖਹਿੜਾ ਛੁੱਟਿਆ ਅੰਤਰੀ ਤੋਂ ਕਦੇ।
ਪਰਾਂ ਨੂੰ ਹੋ।
ਕਿਉਂ?
ਓਹੋ ਤੇ ਸਹੀ। ਜੇ ਕੋਈ ਰੋਟੀ ਪਾਣੀ ਖਾਣਾ ਤਾਂ ਦੱਸ, ਕਵਾਂ ਮੰਮੀ ਨੂੰ ਲਿਆਵੇ?
ਮੈਂ ਨਹੀਂ ਕੁਛ ਵੀ ਖਾਣਾ।
ਚੱਲ ਇੱਕ ਕੰਮ ਕਰ ਫਿਰ।
ਮੇਰੇ ਨਾਲ ਤੁਹਾਨੂੰ ਕੀ ਕੰਮ ਆ?
ਤੂੰ ਜਾਣਾ ਹੀ ਹੈ ਨਾ ਇੱਥੋਂ?
ਆਹੋ, ਜਾਣਾ ਵਾ।
ਪਰ ਇੱਕ ਕੰਮ ਕਰਨਾ ਪੈਣਾ ਤੈਨੂੰ।
ਕਿਉਂ, ਕਿਹੜਾ ਕੰਮ ਕਰਨਾ ਪੈਣਾ ਵਾ?
ਸਾਈਨ ਕਰਨੇ ਪੈਣੇ ਆ।
ਕਿੱਥੇ ਸਾਈਨ ਕਰਨੇ ਆ?
ਨਵਦੀਪ, ਇੱਕ ਮੌਕਾ ਦੇਣਾ ਤੈਨੂੰ, ਵੇਖ ਲੈ ਸੋਚ ਕੇ। ਜੇ ਤੇ ਆਹ ਕੰਮ ਛੱਡ ਦੇਂਗੀ, ਉਧਰ ਦਾ ਧਿਆਨ, ਮੈਂ ਨਹੀਂ ਜਾਣਾ, ਫਿਰ ਮੈਂ ਤੈਨੂੰ ਰੱਖ ਲੈਣਾ ਉੱਦਾਂ, ਪਰ ਤੂੰ ਰੱਖਣ ਵਾਲੀ ਹੈ ਨਹੀਂ।
ਤੇ ਤੁਸੀਂ ਸੁਧਰ ਜਾਓ ਹਾਂ, ਤੁਸੀਂ ਛੱਡ ਦੋ ਹਾਂ ਜਿਹੜੇ ਕੰਮ ਕਰਦੇ ਹੋ ਤੇ ਮੈਂ ਆਪੇ ਇੱਥੇ ਰਹਿ ਪਾਂ।
ਤੇ ਮੈਂ ਤੇ ਸੁਧਰਿਆ ਹੀ ਆ।
ਤੁਹਾਨੂੰ ਤੇ ਮੇਰੀ ਕਦਰ ਨਹੀਂ ਹੈਗੀ।
ਮੈਂ ਤੇ ਸੁਧਰਿਆ ਹੀ ਆ।
ਸਵਾਹ ਸੁਧਰੇ ਹੋ ਤੁਸੀਂ, ਮੈਂ ਨਹੀਂ ਇੱਥੇ ਰਹਿਣਾ ਹੈਗਾ। ਭਾਵੇਂ ਉੱਥੇ ਜਾ ਕੇ ਜੁੱਤੀਆਂ ਛਿੱਤਰ ਹੀ ਖਾਵਾਂ, ਪਰ ਮੈਂ ਇੱਥੇ ਨਹੀਂ ਰਹਿਣਾ।
ਵੇ ਉਹ ਜੇ ਅਗਲਿਆਂ ਨੇ ਤੈਨੂੰ ਗੱਲਾਂ 'ਚ ਲਾ ਕੇ ਲੈ ਗਏ ਨਾ, ਜੇ ਮਾਰ ਛੱਡਣਗੇ ਤੇ ਫਿਰ ਕੀ ਕਰੇਂਗੀ?
ਮੈਨੂੰ ਮਰਨਾ ਮਨਜ਼ੂਰ ਆ, ਪਰ ਮੈਂ ਇੱਥੇ ਨਹੀਂ ਰਹਿਣਾ ਹੈਗਾ ਹੁਣ। ਇੱਥੇ ਰਹਿ ਕੇ ਵੀ ਤੇ ਮੈਂ ਮਰਨ ਹੀ ਡਈ ਆ ਨਾ।
ਤੂੰ ਕੰਮ ਹੀ ਉਦਾਂ ਦੇ ਕੀਤੇ, ਉਹ ਕੰਮ ਚੰਗਾ ਕੀਤਾ ਵੀ ਹੈਗਾ ਹੀ।
ਜੇ ਤੁਸੀਂ ਪਿਆਰ ਨਾਲ ਰੱਖਦੇ ਨਾ, ਮੈਂ ਤੁਹਾਡਾ ਸਾਰੀ ਉਮਰ ਸਾਥ ਦੇਣਾ ਸੀ। ਮੈਂ ਉਹਨਾਂ ਨੂੰ ਛੱਡ ਕੇ ਨਾ ਤੁਹਾਡੇ ਬਦਲੇ ਇੱਥੇ ਆਈ ਹਾਂ, ਪਰ ਤੁਸੀਂ ਤੇ ਮੇਰੀ ਕਦਰ ਨਹੀਂ ਪਾਈ।
ਤੈਨੂੰ ਸਭ ਕੁਝ ਮਿਲਣ ਡਿਆ ਸੀ।
ਸਵਾਹ ਮਿਲਣ ਦਿਆ ਸੀ।
ਤੂੰ ਜਾਣ ਕੇ ਪੁੱਠੇ ਕੰਮ ਕਰਦੀ ਏਂ।
ਆਹ, ਆਪਣਾ ਤੁਹਾਡਾ ਢਿੱਡ ਭਰਦਾ ਨਹੀਂ ਸੀ ਤੇ ਮੈਨੂੰ ਮਿਲਣਾ ਸੀ। ਕੰਮ ਦੱਸੋ ਕਿਹੜੇ ਆਏ ਹੋ, ਦਫਾ ਹੋ ਜਾਓ ਨਾਲੇ ਮੇਰੇ ਲਾਗੋਂ।
ਇੱਥੇ ਸਾਈਨ ਕਰ ਫਿਰ।
ਕਿਹੜੀ ਗੱਲੋਂ ਇੱਥੇ ਸਾਈਨ ਕਰਾਂ?
ਜੇ ਸਾਈਨ ਕਰੇਂਗੀ ਤੇ ਤੈਨੂੰ ਇੱਥੋਂ ਜਾਣ ਦੇਣੇ ਘਰੋਂ, ਜੇ ਨਹੀਂ ਤੇ ਇੱਥੇ ਹੀ ਮਰੇਂਗੀ।
ਨਾਲੇ ਆਹ ਲੈ ਫੜ ਫੋਨ ਤੇ ਕਰ ਲੈ ਆਪਣੀ ਮਾਂ ਨੂੰ।
ਨਹੀਂ, ਅੱਜ ਕਿੱਧਰੋਂ ਦਿਨ ਚੜਿਆ ਵਾ? ਅੱਜ ਤੁਸੀਂ ਮੈਨੂੰ ਸਾਰਾ ਕੁਝ ਆਪ ਹੀ ਦੇਂਦੇ ਹੋ।
ਉਹ ਜੇ ਅੰਦਰ ਮਰ ਗਈ ਫਿਰ ਸਾਡੇ 'ਚ ਪੇਟੇ ਪੈਣਾ ਈ।
ਤੇ ਸਗੋਂ ਮਰਨ ਦੇਣਾ ਸੀ ਨਾ।
ਆਹੋ, ਆਂਦੀ ਹੋਣੀ ਏ ਵੀ
ਜਾ ਕੇ ਚੱਕੀ ਪੀਂਹਦੇ ਸਗੋਂ ਜੇਲ੍ਹ 'ਚ ਤੁਸੀਂ ਵੀ।
ਫਸਾ ਕੇ ਜਾਵਾਂਗੇ ਇਹਨਾਂ ਨੂੰ। ਫੋਨ ਕਰ ਤੇ ਫੋਨ ਫੜਾ ਮੇਰਾ। 5 ਮਿੰਟ ਹੀ ਤੇਰੇ ਕੋਲ।
ਚੱਲ ਮੰਮੀ ਨੂੰ ਫੋਨ ਕਰਕੇ ਦੱਸਦੀ ਆ ਕਿ ਹੁਣ ਮੈਨੂੰ ਆਣ ਕੇ ਨਾ ਤੁਸੀਂ ਲੈ ਜਾਓ। ਇਹਨਾਂ ਨੇ ਮੇਰੇ ਤੋਂ ਸਾਈਨ ਵੀ ਕਰਵਾ ਲਏ ਨੇ। ਪਰ ਸਾਈਨ ਕਾਹਦੇ ਕਰਵਾਏ ਇਹਨਾਂ ਨੇ ਮੇਰੇ ਤੋਂ, ਮੈਨੂੰ ਸਮਝ ਨਹੀਂ ਲੱਗਣ ਦੀ। ਮੈਂ ਵੀ ਕਿੱਡੀ ਵੱਡੀ ਪਾਗਲ ਆ, ਉਤੋਂ ਪੜ੍ਹ ਹੀ ਲੈਂਦੀ, ਦਵਾ ਦਵ ਸਾਈਨ ਕਰਨ ਦੀ ਕੀਤੀ ਹੈ ਕਿ ਆਂਦੇ ਤੂੰ ਇੱਥੋਂ ਚੱਲ ਜਾ ਤੇ ਇੱਥੇ ਸਾਈਨ ਕਰ ਦੇ। ਹਾਏ, ਕਿਤੇ ਮੈਨੂੰ ਫਸਾ ਹੀ ਨਾ ਦੇਣ ਕਿਸੇ ਕੰਮ ਵਿੱਚ। ਚੱਲ ਦਫਾ ਹੁਣ ਪਰਾਂ, ਫੋਨ ਤੇ ਕਰਾਂ ਮੈਂ ਦਵਾ ਦਵ ਕਿ ਮੈਨੂੰ ਆਣ ਕੇ ਜਿੰਨੀ ਛੇਤੀ ਹੋ ਸਕਦਾ ਨਾ ਇੱਥੋਂ ਲੈ ਜਾਓ। ਚੁੱਕ ਲੋ। ਹੈਲੋ ਮੰਮੀ, ਸਤਿ ਸ਼੍ਰੀ ਅਕਾਲ। ਮੰਮੀ, ਇਹਨਾਂ ਨੇ ਮੈਨੂੰ ਅੰਦਰ ਬੰਦ ਕੀਤਾ ਬੜੇ ਦਿਨਾਂ ਦਾ। ਤੁਸੀਂ ਜਿੰਨੀ ਛੇਤੀ ਹੋ ਸਕਦਾ ਨਾ ਤੇ ਇੱਥੋਂ ਆਣ ਕੇ ਮੈਨੂੰ ਲੈ ਜਾਓ। ਇਹਨਾਂ ਜ਼ਾਲਮਾਂ ਤੋਂ ਛਡਾਓ ਮੈਨੂੰ। ਹਾਂਜੀ, ਤੇ ਇਹਨਾਂ ਨੇ ਮੰਮੀ ਪਤਾ ਨਹੀਂ ਕਾਹਤੇ ਸਾਈਨ ਵੀ ਕਰਵਾਏ ਮੇਰੇ ਤੋਂ ਵੀ ਜੇ ਤੂੰ ਇੱਥੋਂ ਜਾਣਾ ਤੇ ਚੱਲ ਜਾ। ਤੁਸੀਂ ਜਿੰਨੀ ਛੇਤੀ ਹੋ ਸਕਦਾ ਨਾ ਉਨੀ ਛੇਤੀ ਆ ਜਾਓ। ਚਲੋ ਠੀਕ ਆ, ਚੰਗਾ।
ਖਰੇ ਤੁਹਾਨੂੰ ਕਾਹਦੀਆਂ ਨੀਂਦਾਂ ਆਈਆਂ, ਉੱਠ ਕੇ ਬਹੋ।
ਉਹ ਕੀ ਹੋ ਗਿਆ ਤੈਨੂੰ ਯਾਰ?
ਮੇਰੀ ਤਾਂ ਔਂਤਰੀ ਜਾਨ ਸੂਲੀ ਤੇ ਟੰਗੀ ਆ।
ਕੀ ਹੋ ਗਿਆ ਤੈਨੂੰ?
ਉਦਣ ਦਾ ਤਾਂ ਕੁੜੀ ਨੇ ਨੀ ਨਾ ਫੋਨ ਚੁੱਕਿਆ, ਉਹਦਾ ਤਾਂ ਫੋਨ ਖੋਹ ਖਾ ਲਿਆ ਜਾਪਦਾ। ਤੇ ਹੁਣ ਰੋਣ ਡਈ, ਆਂਦੀ ਮੇਰੇ ਅੱਜ ਫੋਨ ਹੱਥ 'ਚ ਆਇਆ, ਮੈਨੂੰ ਤਾਂ ਅੰਦਰ ਦੇ ਛੱਡਿਆ ਵਾ, ਮੈਨੂੰ ਮਾਰਦੇ ਕੁੱਟਦੇ ਆ, ਮੈਂ ਦੱਸ ਕੀ ਕਰਾਂ ਹੁਣ?
ਉਹਨੂੰ ਕਹ ਤੂੰ ਹੈ ਹੀ ਇਸੇ ਵਾਹੇ ਜੋਗੀ ਆ, ਤੂੰ ਰਹਿਣੀ ਅੰਦਰ ਚਾਹੀਦੀ ਆ।
ਹਾਏ, ਮੇਰੀ ਬੜੀ ਜਾਨ ਔਖੀ ਓ।
ਸਾਡੀਆਂ ਪੱਗਾਂ ਲਾਹ ਕੇ ਗਈਆਂ, ਤੇਰੇ ਨਾਲ ਇਹੋ ਕੁਝ ਹੋਣਾ, ਕੀੜੇ ਪੈ ਕੇ ਮਰਨਾ ਤੂੰ।
ਮੇਰੀ ਬੜੀ ਜਾਨ ਔਖੀ ਜੇ, ਮੇਰੀ ਕੁੜੀ ਨੂੰ ਉਹਨਾਂ ਮਾਰ ਛੱਡਿਆ, ਪਤਾ ਨਹੀਂ ਕੀ ਆਂਦੀ, ਕਿਤੇ ਲੈ ਕੇ ਸਾਈਨ ਵੀ ਕਰਾ ਲਏ ਨੇ।
ਉਹ ਚੰਗਾ ਸਗੋਂ ਮਰਨ ਦੇ, ਇਹ ਮਰ ਜੂਗੀ ਤਾਂ ਉਹਨਾਂ ਨੂੰ ਅੰਦਰ ਕਰਾ ਦਾਂਗੇ।
ਤੇ ਤੂੰ ਇੰਨਾ ਨਾ ਖੱਪ, ਮੈਂ ਤਾਂ ਅੱਗੇ ਦੁਖੀ ਆਂ, ਲੈ ਕੇ ਬਹਿ ਗਏ ਜੇ ਸਾਰਾ ਚਾਉਣਾ ਮੈਨੂੰ।
20 ਸਾਲ ਅਸੀਂ ਸਾਂਭੀ ਤੇ ਬਣ ਗਈ ਜਾ ਕੇ ਉਹਨਾਂ ਦੀ। ਹੈਂ? ਖਾ ਛਿੱਤਰ ਹੁਣ ਸਾਰੀ ਉਮਰ ਉੱਥੋਂ। ਇਹਦਾ ਠੇ ਹੋ ਜੇ, ਤੂੰ ਕਰਾ ਲਈ ਆ, ਮਰਨ ਦੇ ਸਗੋਂ ਇਹਨੂੰ। ਚੰਗਾ ਸਗੋਂ ਜਦੋਂ ਮਰ ਜੂਗੀ ਤੇ ਜਾ ਕੇ ਥਾਣੇ ਮੁੜ ਕੇ ਦਰਖਾਸਤ ਦੇ ਦਾਂਗੇ ਵੀ ਇਹਨਾਂ ਕੁੜੀ ਮਾਰ ਦਿੱਤੀ ਆ। ਇਹ ਵੀ ਗਲੋਂ ਲੱਥ ਜੂਗੀ ਤੇ ਉਹ ਵੀ ਜੇਲੇ ਚੱਲ ਜਾਣਗੇ।
ਕੀ ਪਤਾ ਭੁੱਖੀ ਤਿਹਾਈ ਨੀ ਗੀ ਇਹਨੂੰ ਖੱਤੀ।
ਚੰਗਾ ਸਗੋਂ ਮਰ ਜੇ, ਸਿਆਪਾ ਮੁੱਕ ਜੇ।
ਜੇ ਭੁੱਖੀ ਤਿਹਾਈ ਹੋਈ ਮਰ ਜੂਗੀ, ਉਹਨਾਂ ਔਂਤਰਿਆਂ ਦਾ ਕੀ ਜਾਣਾ ਵਾ, ਫੇਰ ਵੀ ਮੇਰੀ ਤੇ ਧੀ ਆ।
ਓਏ ਉਹ ਮਰ ਜੂਗੀ, ਉਹ ਜੇਲੇ ਚੱਲ ਜਾਣਗੇ, ਸਿਆਪਾ ਮੁੱਕਣ ਦੇ।
ਏਦਾਂ ਨਾ ਕਹਿ, ਨਹੀਂ ਏਦਾਂ ਕਹੀਦਾ ਆਪਣੇ ਨਿਆਣਿਆਂ ਨੂੰ, ਜਿੱਦਾਂ ਦੇ ਵੀ ਹੁਣ ਫੇਰ।
ਕੋਈ ਮੇਰਾ ਨਿਆਣਾ ਨਿਊਣਾ ਨੀ ਗਾ ਇੱਥੇ।
ਨਾਂ ਨਾ ਲਈਂ।
ਓ ਰੱਬਾ, ਜਿੱਦਾਂ ਦੇ ਵੀ ਮਾੜੇ ਚੰਗੇ, ਫਿਰ ਵੀ ਹੈ ਤੇ ਸਾਡੀ ਧੀ ਆ ਨਾ। ਜੇ ਹੁਣ ਉਹਨੇ ਗਲਤੀ ਕਰ ਲਈ, ਉਹਨੂੰ ਲਾ ਲਾ ਹਿੱਕ ਨਾਲ, ਰੱਬ ਦਾ ਵਾਸਤਾ ਤੇਰੇ ਅੱਗੇ ਹੱਥ ਜੋੜ ਦਿੰਨੀ ਆ।
ਇਹਦਾ ਬੇੜਾ ਗਰਕ ਹੋ ਜੇ ਇਹਦਾ, ਕੱਖ ਨਾ ਰਹੇ ਇਹਦਾ। ਉਹ ਮੇਰੀ ਗੱਲ ਸੁਣ, ਉਹ ਜਿਹੜੇ ਲੋਕੀ ਵਿਚਾਰੇ ਇੰਨਾ ਖਰਚਾ ਕਰ ਕਰ ਪੈਲਸਾਂ 'ਚ ਲੋਕੀ ਵਿਆਹ ਕਰਨ ਡਏ ਆ, ਮਜਬੂਰ ਹੋ ਹੋ ਕੇ ਇੰਨਾ ਦਾਜ ਦੇ ਦੇ ਕੇ ਕੁੜੀਆਂ ਨੂੰ ਸਹੁਰੇ ਘੱਲਣ ਡਏ, ਲੋਕੀ ਉਹਨਾਂ ਨੂੰ ਮਾਰੀ ਜਾਣ ਡਏ ਆ, ਇਹਨੂੰ ਕਿੰਨੇ ਪੁੱਛਣਾ ਵਾ?
ਉਹ ਇੰਨਾ ਨਾ ਉੱਚੀ ਬੋਲੋ, ਕਿਉਂ ਲੋਕਾਂ ਦੇ ਲੱਗੇ ਜਲੂਸ ਕੱਢਣ ਲੱਗੇ ਵੀ ਜੇ ਹੁਣ ਖੱਤੀ ਨੇ ਗਲਤੀ ਕਰ ਲਈ, ਹੁਣ ਉੱਥੇ ਵੀ ਜੁੱਤੀਆਂ ਖਾਣ ਡਈ ਆ।
ਚੰਗੀਆਂ ਭਲੀਆਂ ਕੁੜੀਆਂ, ਪੜ੍ਹੀਆਂ ਲਿਖੀਆਂ, ਮਾਂ ਪਿਓ ਵਿਆਹ ਕੇ ਘੱਲਣ ਡਿਆ ਤੇ ਲੋਕੀ ਉਹਨਾਂ ਨੂੰ ਮਾਰਨ ਡਏ ਆ। 25-25 ਦਿਨਾਂ ਦੇ ਵਿੱਚ ਕੁੜੀਆਂ ਮਾਰ ਦਿੱਤੀਆਂ ਲੋਕਾਂ ਨੇ।
ਮੈਂ ਤੇ ਇਹੋ ਹੱਥ ਜੋੜਨੀ, ਰੱਬਾ ਕਿਸੇ ਦਾ ਨਿਆਣਾ ਨਾ ਮਾੜਾ ਨਿਕਲੇ। ਰੱਬਾ ਕਿਸੇ ਦੀ ਧੀ ਜੇ ਦਿੱਤੀ ਆ ਨਾ, ਉਹਨੂੰ ਚੰਗੀ ਮੱਤ ਦਈਂ, ਨਹੀਂ ਤੇ ਜੰਮਦੀ ਮਾਰ ਛੱਡਣੀ ਇਹੋ ਜਿਹੀ ਧੀ ਨਾਲ, ਖੂਹ ਚ ਸੁੱਟ ਛੱਡਦੀ। ਜੇ ਮੈਨੂੰ ਪਤਾ ਹੁੰਦਾ ਮੇਰੀ ਧੀ ਏਦਾਂ ਨਹੀਂ ਨਿਕਲਦੀ।
ਲੋਕੀ ਮਹੀਨਾ ਨਹੀਂ ਇੱਕ ਪੂਰਾ ਹੋਣ ਦੇਣ ਡਏ, ਨਵੀਆਂ ਵਿਆਹੀਆਂ ਕੁੜੀਆਂ ਨੂੰ ਲੋਕੀ ਮਾਰੀ ਜਾਣ ਡਏ ਆ। ਇਹ ਕਿਹਦੀ ਵਿਚਾਰੀ ਆ? ਇਹ ਤਾਂ ਨਿਕਲ ਕੇ ਗਈ ਆ, ਮਰਨ ਦੇ ਇਹਨੂੰ। ਇਹ ਮਰ ਜੂਗੀ, ਉਹ ਵੀ ਜੇਲੇ ਚੱਲ ਜਾਣਗੇ।
ਰੱਬ ਦਾ ਵਾਸਤਾ, ਜਾਓ ਕਿਸੇ ਤਰ੍ਹਾਂ ਤੁਸੀਂ ਤੇ ਮੁੰਡੇ ਨੂੰ ਘੱਲੋ, ਨਹੀਂ ਤੇ ਮੈਂ ਨਾਲ ਚੱਲ ਜਾਂਦੀ ਆ। ਤੁਸੀਂ ਨਾ ਜਾਇਓ, ਤੁਸੀਂ ਕੋਈ ਗੱਲਬਾਤ ਕਰ ਦੇਣੀ ਉੱਥੇ, ਫੇਰ ਪੰਗਾ ਵੱਡਾ ਪੈ ਜਾਏਗਾ। ਕੀ ਕਰਾਂਗੇ ਹੁਣ? ਤੁਹਾਡੇ ਨਾਲ ਵੀ ਕਿਸੇ ਨੇ ਨਹੀਂ ਤੁਰਨਾ, ਸਾਰੇ ਸਾਡੇ ਤੋਂ ਪਿਛਾਂਹ ਹੋ ਗਏ ਨੇ। ਹਾਏ।
ਸ਼ਰਮ ਦੇ ਮਾਰੇ ਨਹੀਂ ਗੇ ਨਾਲ ਜਾਂਦੇ।
ਹਾਏ।
ਪਿਛਾਂਹ ਕੋਈ ਨਹੀਂ ਗਾ ਹੋਇਆ, ਸਾਰੇ ਨਾਲ ਆ। ਅਗਲੇ ਆਂਹਦੇ ਕਿਹੜਾ ਮੂੰਹ ਲੈ ਕੇ ਜਾਈਏ।
ਚੰਗਾ ਮੂੰਹ ਬਚਾ ਕੇ ਬੈਠਾ ਰਹੀਂ, ਮਰ ਜੂਗੀ ਨਾ ਤੇ ਫੇਰ ਦੱਸੀਂ ਮੈਨੂੰ, ਮੈਂ ਨਹੀਂ ਹੁਣ ਤੇਰੇ ਲਾਗੇ।
ਰਿਸ਼ਤੇਦਾਰਾਂ ਤੇ ਜੋ ਇਲਜ਼ਾਮ ਲਾਉਣੀ ਆ ਵੀ ਤੁਰਦੇ ਨਹੀਂ ਗੇ, ਕਿੱਦਾਂ ਤੁਰਨ?
ਹਾਏ।
ਕੀ ਵਿਖਾਉਣ ਜਾ ਕੇ ਵੀ ਨਿਕਲ ਕੇ ਅਸੀਂ ਇਹਦੇ ਮਗਰ ਆਏ ਆ।
ਮੈਂ ਨਹੀਂ ਤੁਹਾਡੇ ਲਾਗੇ ਆਇਆ ਕਰਨਾ, ਤੁਸੀਂ ਮੇਰੀ ਮੰਨਦੇ ਹੀ ਨਹੀਂ ਗੇ।
ਰੋਈ ਨਾ ਜਾ ਹੁਣ, ਆ ਮੁੰਡੇ ਨੂੰ ਘੱਲ ਇੱਥੇ।
ਡੈਡੀ, ਮੰਮੀ ਰੋਈ ਜਾਣ ਡਈ, ਕੀ ਗੱਲ ਹੋਈ ਆ?
ਹੋਣਾ ਕੀ ਆ?
ਹਾਂ।
ਉਹਦੀ ਚੰਡਾਲ ਗਈ ਆ ਨਿਕਲ ਕੇ।
ਹਾਂ।
ਉਹ ਹੁਣ ਉਹਨਾਂ ਅੰਦਰ ਬੰਦ ਕੀਤੀ ਆ ਉੱਥੇ। ਉਹਦਾ ਹੁਣ ਫੋਨ ਆਇਆ ਵੀ ਮੇਰੇ ਕੋਲ ਫੋਨ ਫਾਨ ਵੀ ਇਹਨਾਂ ਨੇ ਖੋਹ ਲਿਆ ਸੀ ਤੇ ਪਤਾ ਨਹੀਂ ਕਿੱਦਾਂ ਕਿਤੇ ਉਹਦਾ ਦਾਅ ਲੱਗਾ ਫੋਨ ਕਰਨ ਦਾ।
ਹਾਂ।
ਤੇ ਹੁਣ ਉਹਨੂੰ ਕਹਿਣ ਡਈ ਆ ਵੀ ਮੈਨੂੰ ਭੁੱਖੀ ਤਿਹਾਈ ਨੂੰ ਅੰਦਰ ਵਾੜਿਆ ਤੇ ਮੈਨੂੰ ਇੱਥੋਂ ਲੈ ਕੇ ਜਾਓ।
ਅੱਛਾ।
ਹੈਂ? ਤੇ ਮੈਂ ਤਾਂ ਨਾ ਸਗੋਂ ਵਧੀਆ ਵਾ, ਤੇਰੇ ਜਾਂਦੇ ਨੂੰ ਉਹਨੂੰ ਮਾਰ ਛੱਡਣ।
ਉਹ ਚੱਲ ਡੈਡੀ।
ਤੇ ਚੁੱਪ ਕਰਕੇ ਉਹਨਾਂ ਤੇ ਪਰਚਾ ਕਰਾ ਕੇ ਤੇ ਥਾਣੇ ਵਾੜ ਕੇ ਸਾਰਿਆਂ ਨੂੰ। ਤੇ ਜਾ ਉਹਨੂੰ ਨਾਲ ਲੈ ਲਾ ਆਪਣੀ ਮਾਂ ਨੂੰ, ਤੇ ਯਾਰਾਂ ਦੋਸਤਾਂ ਆਪਣੇ ਨਾਲ ਗੱਲ ਕਰ ਲਈਂ। ਤੇ ਜੇ ਲੋੜ ਪਊਗੀ ਤੇ ਮੈਨੂੰ ਵੀ ਫੋਨ ਕਰ ਦੇਈਂ। ਜੇ ਕੋਈ ਅਬੀ ਨਬੀ ਹੋਊ ਤੇ ਦੱਸੀਂ, ਫਿਰ ਮੈਂ ਵੀ ਆ ਜਾਵਾਂਗਾ। ਜਾ ਉਹਨੂੰ ਲੈ ਆ, ਲਿਆ ਕੇ ਉਹਦਾ ਕਿਤੇ ਫਾਹ ਵੱਢ ਛੱਡ।
ਚੱਲ ਮੈਂ ਜਾਨਾ, ਕੋਈ ਨਹੀਂ।
ਹਾਂ।
ਠੀਕ ਆ।
ਖੂਹ ਚੋਂ ਕੱਢ ਕੇ ਨਾ ਉਹਨੂੰ ਇਹ ਖਾਤੇ 'ਚ ਸੁੱਟ ਛੱਡ ਲਿਆ ਕੇ।
ਚਲੋ ਕੋਈ ਨਹੀਂ, ਪਹਿਲਾਂ ਲੈ ਆਈਏ, ਫਿਰ ਵੇਖਾਂ ਕੀ ਕਰਨਾ ਵਾ।
ਮੈਂ ਬਹੁਤ ਦੁਖੀ ਹਾਂ ਯਾਰ।
ਉਹ ਚੱਲ ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਜਾਨਾ ਵਾ ਆਪੇ।
ਲਓ ਮੰਮੀ।
ਕਰਵਾ ਲਏ ਸਾਈਨ?
ਸਾਈਨ ਤੇ ਕਰਤੇ ਜੀ।
ਲੈ, ਆਹ ਤੇ ਗੱਲ ਬਣ ਗਈ ਪੁੱਤ।
ਲੈ ਤੇ ਹੋਰ।
ਹੁਣ ਲਈ ਇਹਦੇ ਹੱਥ ਵਢਾ, ਹੁਣ ਗਾੜੀ ਸੋਚ।
ਕੋਈ ਨਹੀਂ ਮੰਮੀ।
ਦੱਸਣਾ ਤੁਹਾਨੂੰ ਮੈਂ ਕੀ ਕਰਨਾ ਹੈ। ਇਹਨੂੰ ਤੁਸੀਂ ਸਾਂਭ ਲਓ ਹੁਣ।
ਇਹਨਾਂ ਨੂੰ ਤੇ ਮੈਂ ਇਹੋ ਜਿਹੀ ਥਾਂ ਤੇ ਵਾੜੂੰਗੀ ਨਾ, ਕਿਤੇ ਚਿੜੀ ਨਾ ਪਰ ਮਾਰ ਸਕੂਗੀ।
ਤੁਸੀਂ ਰੱਖੋ ਤੇ ਮੈਂ ਉਹਦੇ ਕੋਲ ਫੋਨ ਫੜ ਲਿਆਵਾਂ ਆਪਣਾ।
ਆਪਣਾ ਫੋਨ ਦੇ ਆਇਆ ਵਾਂ?
ਉਹ ਮੈਂ ਕਿਹਾ ਵੀ ਕਰ ਲੈ ਜਿਹਨੂੰ ਫੋਨ ਕਰਨਾ ਈ, ਵੀ ਲੈ ਜਾਓ।
ਹਾਏ ਹਾਏ, ਮੈਨੂੰ ਖੱਤਿਆ ਵਾ ਤੇ ਮਿੰਟ ਚ ਆ ਜਾਣੇ ਆ।
ਉਹ ਮੰਮੀ, ਤੁਸੀਂ ਚੁੱਪ ਤੇ ਕੀਤੇ ਰਹੋ।
ਆਪੇ ਹੀ ਆਪਣੇ ਹੱਥ ਵਢਾਉਂਦਾ ਫਿਰਦਾ ਵਾ। ਹਾਂ।
ਉਹ ਤੁਹਾਨੂੰ ਨਹੀਂ ਪਤਾ ਮੇਰੀ ਸਕੀਮ ਦਾ। ਦੱਸਣਾ ਮੈਂ ਤੁਹਾਨੂੰ, ਇੱਕ ਵਾਰੀ ਮੈਨੂੰ ਫੋਨ ਲੈ ਆਉਣ ਦੇ।
ਜਾ ਲੈ ਆ, ਜਾ। ਚੱਲ ਪਰਾਂ, ਆਹ ਤੇ ਕੰਮ ਹੋ ਗਿਆ ਈ ਓ। ਵੈਸੇ ਇੱਕ ਗੱਲ ਵਾ, ਹੁਣ ਤੇ ਇਹਦੇ ਹੱਥ ਵੱਢੇ ਗਏ, ਹੁਣ ਸਾਨੂੰ ਇਹ ਕੁਛ ਨਹੀਂ ਕਰ ਸਕਦੇ। ਜਿੱਥੇ ਮਰਜ਼ੀ ਪਰਚੇ ਦੇਣ, ਜੋ ਮਰਜ਼ੀ ਕਰਨ, ਹੁਣ ਤੇ ਸਾਡੇ ਕੋਲ ਚੀਜ਼ ਨਾ ਝੱਟ ਕੱਢ ਕੇ ਵਿਖਾ ਲਾਂਗੇ ਵੀ ਆਹ ਵੇਖ ਲਓ, ਸਾਈਨ ਇਹਦੇ ਆ ਕਿ ਹੋਰ ਕਿਸੇ ਦੇ ਆ। ਚੱਲ ਮਨਾ, ਪਹਿਲਾਂ ਇਹਨੂੰ ਸਾਂਭ ਲਾਂ, ਬਾਕੀ ਕੰਮ ਬਾਅਦ ਚ ਕਰੂੰ।
ਹੋਈ ਗੱਲ?
ਹੋ ਗਈ।
ਕੀ ਆਂਦੇ ਨੇ?
ਕਹਿੰਦੇ ਅੱਜ ਤੇ ਅਸੀਂ ਘਰ ਨਹੀਂ ਹੈਗੇ, ਕੱਲ ਲੈਣ ਆਵਾਂਗੇ।
ਨਾ ਅੱਜ ਕਿੱਥੇ ਉੱਡੇ ਨੇ?
ਕੋਈ ਹੋਊਗਾ ਕੰਮ ਉਹਨਾਂ ਨੂੰ, ਮੈਨੂੰ ਕੀ ਪਤਾ ਹੁਣ।
ਚੱਲ ਖਾ ਲਾ ਅੱਜ ਦੀ ਦਿਹਾੜੀ ਰੋਟੀਆਂ ਇੱਥੋਂ ਦੀਆਂ।
ਚੱਲ, ਹੁਣ ਨਹੀਂ ਇੱਥੇ ਤੱਕ ਪਹੁੰਚ ਸਕਦਾ ਕੋਈ।
ਸਾਂਭਤਾ ਜੀ?
ਸਾਂਭਤਾ ਪੁੱਤ, ਸਾਂਭਤਾ, ਤੂੰ ਨਾ ਫਿਕਰ ਕਰਿਆ ਕਰ।
ਮੰਮੀ, ਜੋ ਸੋਚਿਆ ਸੀ ਨਾ, ਉਹੋ ਹੀ ਹੋਇਆ ਜੀ।
ਇਹ ਤੇ ਗੱਲ ਹੈਗੀ ਆ ਪੁੱਤ। ਹੁਣ ਕਦੋਂ ਆਉਣਾ ਉਹਨਾਂ ਨੇ?
ਆਂਦੇ ਆ ਵੀ ਕੱਲ ਨੂੰ ਲੈਣ ਆਵਾਂਗੇ।
ਆ ਦੁਰ ਫਿਟੇ ਮੂੰਹ, ਅੱਜ ਹੀ ਆ ਜਾਂਦੇ ਹਾਂ।
ਉਹ ਮੰਮੀ, ਜੇ ਅੱਜ ਆ ਗਏ ਤੇ ਜੋ ਸੋਚਿਆ ਉਹ ਥੋੜੀ ਹੋਣਾ ਏ।
ਤੇ ਕੀ ਸੋਚਿਆ ਹੁਣ ਤੂੰ ਨਵਾਂ ਤਾਜ਼ਾ?
ਜਿਹੜੀ ਤੁਹਾਨੂੰ ਮੈਂ ਗੱਲ ਕਹੀ ਸੀ।
ਜੋ ਤੇਰਾ ਪਿਓ ਕਹਿੰਦਾ ਸੀ ਵੀ ਇਹ ਕੰਮ ਨਹੀਂ ਕਰਨਾ।
ਤੁਸੀਂ ਡੈਡੀ ਤੱਕ ਗੱਲ ਜਾਣ ਹੀ ਨਾ ਦਿਓ।
ਕੀ ਮਤਲਬ ਤੇਰੇ ਕਹਿਣ ਦਾ?
ਜੋ ਵੀ ਕਰਨਾ ਮੈਂ ਹੀ ਕਰਨਾ ਹੈ। ਹੁਣ ਉਹਦੀ ਗੱਲ ਵੀ ਹੋ ਗਈ ਆਪਣੇ ਘਰਦਿਆਂ ਨਾਲ।
ਆਹੋ।
ਉਹਨਾਂ ਨਾਲ ਵੀ ਅਸੀਂ ਕੱਲ ਨੂੰ ਆਉਣਾ ਵਾ। ਅਸੀਂ ਇੱਥੋਂ ਸਾਈਨ ਕਰਾ ਲਏ ਨੇ ਤੇ ਉੱਤੇ ਮੰਮੀ ਤਰੀਕ ਵੀ ਅੱਜ ਦੀ।
ਅੱਛਾ।
ਵੀ ਅੱਜ ਮੈਂ ਚੱਲ ਗਈ ਆਂ ਇੱਥੋਂ।
ਠੀਕ ਵਾ।
ਤੁਸੀਂ ਡੈਡੀ ਨੂੰ ਆਹੋ, ਨਾ ਤੁਹਾਨੂੰ ਜਾਣ ਦੀ ਲੋੜ ਹੈ ਕਿਤੇ, ਨਾ ਡੈਡੀ ਨੂੰ।
ਪੱਕਾ ਹੀ ਹੱਥ ਪਾਇਆ ਪੁੱਤ ਫਿਰ ਤੂੰ।
ਤੇ ਜੋ ਵੀ ਕਰਨਾ ਮੈਂ ਅੱਜ ਰਾਤ ਕਰ ਦੇਣਾ। ਇਹਦੀ ਮੰਮੀ ਲਿਖੀ ਸਾਡੇ ਹੱਥੋਂ ਹੈ।
ਮੇਰੀ ਗੱਲ ਸੁਣ ਵੇ ਪੁੱਤ, ਐਵੇਂ ਕਿਤੇ ਫਸ ਫੁਸ ਨਾ ਜਾਈਂ।
ਉਹ ਨਹੀਂ ਮੰਮੀ, ਜੇ ਇਹਨੂੰ ਏਦਾਂ ਹੀ ਜਾਣ ਦਿੱਤਾ ਨਾ, ਫੇਰ ਫਸਣਾ ਆਪਾਂ।
ਓਦਾਂ ਹੱਥ ਤੇ ਆਪਾਂ ਪਿੰਦਰ ਦੇ ਵਢਾ ਲਏ ਆ, ਕੀ ਕਰ ਸਕਦੀ ਐ ਇਹ?
ਉਹ ਨਹੀਂ ਨਹੀਂ ਮੰਮੀ, ਤੁਹਾਨੂੰ ਨਹੀਂ ਪਤਾ, ਬੜਾ ਕੁਝ ਹੋ ਜਾਂਦਾ ਜੇ, ਕਿੱਡੇ ਵਸਦੇ ਨੇ ਇਹਦੇ ਘਰ ਦੇ।
ਗੱਲ ਤੇ ਤੇਰੀ ਵੀ ਸੱਚੀ ਆ।
ਉਹਨਾਂ ਨੇ ਆਪਣਾ ਬਦਲਾ ਲੈਣਾ ਜ਼ਰੂਰ ਹੈ। ਇਹਨਾਂ ਸਾਡੀ ਬੇਇੱਜ਼ਤੀ ਕੀਤੀ ਏ। ਅਗਲੇ ਦੀ MLA ਤੱਕ ਗੱਲ ਹੈ, ਮੰਤਰੀਆਂ ਨਾਲ ਬਹਿੰਦਾ ਖਲੋਂਦਾ ਹੈ।
ਆਹੋ ਵੇ ਪੁੱਤ, ਜੇ ਤੈਨੂੰ ਕਿਤੇ ਤਾਂ ਵੀ ਉਡਾ ਤਾ ਤੇ ਫਿਰ ਕੀ ਕਰਾਂਗੇ?
ਤੱਜੇ ਤੇ ਮੈਂ ਆਹਨਾ ਆ, ਆਹ ਕੰਮ ਕਰਨੇ ਆ ਤਾਂ ਸਾਡਾ ਨਾਮ ਹੀ ਨਹੀਂ ਆਉਣਾ, ਆਖਣਾ ਇੱਥੋਂ ਚੱਲ ਗਈ।
ਚੱਲ ਗਈ ਆ। ਤੇ ਮੇਰੀ ਗੱਲ ਸੁਣ, ਤੂੰ ਕਰਨਾ ਕੀ ਆ?
ਨਾਲੇ ਮੰਮੀ, ਮਾਰ ਦੇਣਾ ਇਹਨੂੰ ਅੱਜ ਰਾਤ।
ਹਾਏ ਹਾਏ ਵੇ, ਮਾਰੇਗਾ ਕਾਹਦੇ ਨਾਲ?
ਜਦੋਂ ਮੈਂ ਕਹਿਣ ਡਿਆ ਨਾ, ਸਾਰੀ ਸਿਰਦਰਦੀ ਮੇਰੀ ਏ। ਮੈਂ ਕੀਤਾ ਸਾਰਾ ਪ੍ਰਬੰਧ।
ਵੇ ਮੈਨੂੰ ਪੁੱਤ ਡਰ ਲੱਗਦਾ ਈ ਓ। ਤੇਰੇ ਪਿਓ ਨੇ ਸਾਡੇ ਗਲ ਪੈਣਾ ਵੀ ਮੈਂ ਤੁਹਾਨੂੰ ਕਿਹਾ ਸੀ ਵੀ ਨਹੀਂ ਮਾਰਨਾ, ਕਿਉਂ ਮਾਰੀ?
ਉਹਨਾਂ ਨੂੰ ਆਪਾਂ ਦੱਸਣਾ ਹੈ, ਇਹੋ ਜਿਹੀ ਥਾਂ ਸੁੱਟਾਂਗਾ ਜਿੱਥੇ ਉਹਦੇ ਹੱਡੀਆਂ ਵੀ ਨਹੀਂ ਲੱਭਣੀਆਂ।
ਚੱਲ ਸਿਆਪਾ ਨਿਬੜ ਜੇ ਅੰਤਰਾ।
ਤੇ ਹੋਰ।
ਹਾਂ, ਗਲ ਪਈ ਅੰਤਰੀ ਕਿਤੇ।
ਹੈ ਮੰਮੀ ਓਦਾਂ ਨਾ ਦਿਮਾਗ ਦੇ ਤਾਂ ਇੰਨਾ ਜਿੰਨਾ ਵੀ ਹੈ ਨਹੀਂ ਜੀ।
ਹਾਂ। ਕਿਉਂ?
ਕੋਈ ਇੰਨਾ ਨਹੀਂ ਵੇਖਿਆ ਵੀ ਮੈਂ ਪੜ੍ਹ ਹੀ ਲਵਾਂ ਵੀ ਕੀ ਲਿਖਿਆ।
ਅੱਛਾ, ਪੜਿਆ ਨਹੀਂ?
ਉਹ ਨਾ।
ਲੈ।
ਉਹਨੂੰ ਤੇ ਇੰਨਾ ਹੀ ਹੈ ਬੜਾ ਵੀ ਮੈਨੂੰ ਇੱਥੋਂ ਜਾਣ ਦੇਣ ਲੱਗੇ ਨੇ।
ਆਪ ਆਪਣੀ ਮਾਂ ਨੂੰ ਮਿਲਣ ਨੂੰ ਜਾ ਕੇ ਮੈਂ ਚੱਲ ਕੋਈ ਨਹੀਂ, ਮਿਲੀ ਹੁਣ ਜਾ ਕੇ ਉੱਤੇ ਹੀ।
ਆਹੋ। ਮਿਲਣੀ ਹੁਣ। ਆਹੋ।
ਉੱਥੇ ਤੇਰੀ ਮਾਂ ਆਊਗੀ ਤੇ ਫਿਰ ਕਿਤੇ ਮੇਲ ਹੋਣਗੇ ਤੁਹਾਡੇ, ਹੈ ਕਿ ਨਹੀਂ?
ਲੈ ਤੇ ਹੋਰ, ਚਲੋ ਛੁਟਕਾਰਾ ਤੇ ਹੋਏਗਾ ਨਾ ਇਹ ਤੋਂ।
ਚੱਲ ਸਹੀ ਗੱਲ ਆ ਪੁੱਤ, ਸਹੀ ਗੱਲ ਵਾ।
ਐਵੇਂ ਰੋਜ਼ ਦਾ ਕਲੇਸ਼ ਆ। ਤੇ ਨਾਲੇ ਮੈਨੂੰ ਹੁਣ ਸਮਝ ਲੱਗ ਗਈ ਏ ਵੀ ਮਾਂ ਪਿਓ ਜਿਹੜੇ ਆ ਨਾ, ਨਿਆਣੇ ਦਾ ਮਾੜਾ ਨਹੀਂ ਸੋਚਦੇ।
ਬੜੀ ਲੇਟ ਸਮਝਿਆ ਪੁੱਤ ਤੂੰ, ਕਿਤੇ ਪਹਿਲਾਂ ਹੀ ਸਮਝਿਆ ਹੁੰਦਾ ਨਾ ਤੇ ਆਹ ਧੋਖਾ ਨਹੀਂ ਖਾਣਾ।
ਚਲੋ ਮੰਮੀ ਕੋਈ ਗੱਲ ਨਹੀਂ, ਹੁਣ ਤੁਸੀਂ ਪਤਾ ਕੀ ਕਰੋ, ਇਹਦਾ ਕੰਮ ਨਿਬੜਦਾ ਨਾ ਤੇ ਮਾਸੀ ਨਾਲ ਕਰੋ ਗੱਲ ਤੇ ਉਹ ਅਮਰੀਕਾ ਵਾਲੀ ਕੁੜੀ ਨਾਲ ਗੱਲ ਚਲਾਓ।
ਲੈ ਅਮਰੀਕਾ ਵਾਲੀ ਕੁੜੀ ਬੈਠੀ ਆ, ਨਖੱਤਿਆ ਤੇ ਵਿਆਹੀ ਗਈ ਹੋਣੀ ਆ।
ਅੱਛਾ।
ਵੀ ਚੱਲ ਕੋਈ ਨਹੀਂ, ਜੇ ਤੇਰਾ ਮਨ ਬਣ ਗਿਆ ਵਾ ਨਾ ਤੇ ਮਾਸੀ ਤੇਰੀ ਪੱਕੀ ਆ ਤੇ ਕੁੜੀ ਤੇ ਕੋਈ ਹੋਰ ਲੱਭ ਜੂਗੀ। ਪਰ ਪੁੱਤ ਤੂੰ ਥੋੜਾ ਜਿਹਾ ਲੇਟ ਹੋ ਗਿਆ, ਜੇ ਕਿਤੇ ਹਾਂ ਗੱਲ ਮੈਨੂੰ ਪਹਿਲਾਂ ਕਹੀ ਹੁੰਦੀ ਨਾ ਤੇ ਇਹ ਵੇਲੇ ਤੇ ਪੁੱਤ ਤੂੰ ਕਈ ਡਾਲਰ ਕਮਾ ਲੈਣੇ ਸੀ।
ਉਹ ਮੰਮੀ ਮੇਰੀ ਨਾ ਮੱਤ ਤੇ ਪੜਦਾ ਪੈ ਗਿਆ ਅਸਲ 'ਚ, ਤੇ ਮੈਂ ਲੱਗ ਗਿਆ ਇਹਦੇ ਪਿੱਛੇ।
ਪਰਦਾ ਕਾਹਦਾ ਪੈ ਗਿਆ?
ਇਹੋ ਜਿਹਾ ਕੰਮ ਕਦੇ ਵੀ ਨਹੀਂ ਕਰਨਾ ਚਾਹੀਦਾ।
ਸਹੀ ਗੱਲ ਵਾ। ਪਤਾ ਨਹੀਂ ਕਿੱਥੋਂ ਤੈਨੂੰ ਮਿਲ ਗਈ ਏ, ਕਿੱਥੋਂ ਪਵਾੜਾ ਉਂਤਰਾ ਪਾ ਕੇ ਤੇ ਘਰ ਨੂੰ ਲੈ ਆ ਤੇ ਕਿੰਨੀ ਬੇਇੱਜ਼ਤੀ ਕਰਾਈ ਉਹ ਹੈ।
ਸਹੀ ਗੱਲ ਆ।
ਹਾਂ, ਆੜੇ ਦਿਨ ਜਿਹੜੇ ਅੰਤਰੇ ਲੰਘੇ ਆ ਕਿਤੇ ਵਾਪਸ ਆਉਣੇ ਮੁੜ ਕੇ ਰਲਨੇ ਆ ਨਾਲ।
ਆ ਮੰਮੀ ਲੋਕੀ ਗੱਲਾਂ ਤੇ ਮੰਮੀ ਕਰਦੇ ਸੀ, ਪਰ ਮੈਂ ਉਹ ਸ਼ਰਮਿੰਦਿਆਂ ਵਾਂਗੂ ਲੰਘ ਜਾਂਦਾ ਹਾਂ ਲਾਗੋਂ ਦੀ।
ਇਹ ਕੋਈ ਜ਼ਿੰਦਗੀ ਥੋੜੀ ਏ।
ਹੁਣ ਤਾਂ ਮੈਂ 20 ਨੂੰ ਦੱਸਾਂਗਾ ਵੀ ਆਹ ਕੰਮ ਨਾ ਕਿਤੇ ਕਰ ਲਿਓ।
ਚੱਲ ਦਫਾ ਕਰ, ਜੇ ਹੜਨਾ ਹੋਇਆ ਤੇ ਕਰੀ ਜਾਣ ਜਿੰਨੇ ਕਰਨਾ ਵਾ।
ਆਹ
ਹਾਂ
ਚਲੋ ਇੱਕ ਵਾਰੀ ਜੇ ਕਿਤੇ ਸਾਡਾ ਕੰਮ ਬਣ ਜਾਣਾ ਬਾਹਰ ਵਾਲਾ ਤਾਂ ਮੈਂ ਜਾਵਾਂ ਤੇ ਮਗਰੇ ਤੁਹਾਨੂੰ ਵੀ ਉੱਥੇ ਸੱਦ ਲੈਣਾ।
ਆਹ ਲੈ ਤੇ ਸੱਦਣਾ ਨਹੀਂ ਹੋਰ, ਮਾਂ ਵਾ ਤੇਰੀ ਨੇ ਖੱਤਿਆ।
ਆਹ ਲੈ ਤੁਹਾਨੂੰ ਪਹਿਲਾਂ ਤੇ ਚਲੋ ਮੈਂ ਲਾਵਾਂ ਕੋਈ ਸਕੀਮ ਸਕਾਮ,
ਆਹੋ, ਸੁਪਨਾ ਤੇ ਮੈਂ ਅੱਗੇ ਬੜੇ ਚਿਰ ਦਾ ਵੇਖਿਆ ਜਾ ਇੱਥੇ ਬਹਿਣ ਦਾ।
ਸਾਰੇ ਪੂਰੇ ਹੋਣਗੇ ਹੁਣ।
ਆਹ ਚੱਲ ਸ਼ੁਕਰ ਆ ਮਾਲਕਾ, ਕਿਤੇ ਮੇਰੇ ਪੁੱਤ ਨੂੰ ਵੀ ਬੁੱਧ ਪਾਈ ਓ ਹੈ, ਕਿਤੇ ਇਹ ਵੀ ਬਾਹਰ ਜਾਊਗਾ ਤੇ ਕਿਤੇ ਮਗਰੇ ਆਪਾਂ ਵੀ ਜਾਵਾਂਗੇ। ਚੱਲ ਇਹਨੂੰ ਤੇ ਪਹਿਲਾਂ ਚੜਾਉਨੇ ਆ ਤਾਂ ਤੇ ਫਿਰ ਆਪ ਚੜ੍ਹਨੇ ਆ ਜਹਾਜ਼ੇ। ਚੱਲ ਹੰਨਾ ਜਰਾ ਕਾ।